ਉਹ ਵੈਪਨ ਦੇ ਵਿੱਚ ਜਿਹੜਾ ਰਾਉਂਡ ਸੀਗਾ ਇਹਨੇ ਮੁਲਾਜ਼ਮ ਵੱਲ ਫਾਇਰ ਕੀਤਾ ਤਾਰਾ ਚੰਦ ਵੱਲ ਸਾਡੇ ਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਪਛਾਹ ਵਿੱਚ ਦੋ ਫਾਇਰ ਕੀਤੇ ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ ਜਿਹੜਾ ਤੁਸੀਂ ਅੰਦਰ ਦੇਖਿਆ ਅੱਛਾ ਜੀ ਇੱਕ ਐਫਆਈਆਰ ਦਰਜ ਕੀਤੀ ਗਈ ਸੀਗੀ 55/25 ਅਵਲਾਈਂਦੀ ਇਹ ਚੋਰੀ ਦਾ ਪਰਚਾ ਸੀਗਾ ਤੇ ਨਾਲ ਇਹਦੇ ਚ ਐਨਡੀਪੀਐਸ ਦੀ ਰਿਕਵਰੀ ਹੋਈ ਸੀ ਸੋ ONDPs ਦੀ ਰਿਕਵਰੀ ਤੇ ਵਿੱਚ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਜਿਹੜਾ ਪਰਚਾ ਦਰਜ ਹੋਇਆ ਸੀ ਉਹਦੀ ਪੁੱਛਗਿੱਛ ਅੱਗੇ ਨਿਕਲਿਆ ਕਿ ਇੰਨੇ ਕੋਈ ਵੈਪਨ ਵੀ ਇੱਥੇ ਧੱਬਿਆ ਹੋਇਆ ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇੰਨੇ ਵੈਪਨ ਦੇ ਨਾਲ ਪੰਜ ਰਾਊਂਡ ਸੀਗੇ ਪੰਜ ਅੰਦਰ ਰਾਊਂਡ ਸੀ ੜ ਲਫਾਫੇ ਚ ਪਏ ਸੀ ਬਟ ਇੱਕ ਰਾਊਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਊਂਡ ਸੀਗਾ ਇੰਨੇ ਮੁਲਾਜ਼ਮ ਵੱਲ ਫਾਇਰ ਕੀਤਾ ਤਾਰਾ ਚੰਦ ਵੱਲ ਸਾਡੇ ਸਈਵਲ ਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਦੋ ਫਾਇਰ ਕੀਤੇ ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ ਜਿਹੜਾ ਤੁਸੀਂ ਅੰਦਰ ਦੇਖਿਆ ਤੇ ਦੂਜਾ ਫਾਇਰ ਉਹਦੀ ਲੱਤ ਵਿੱਚ ਲੱਗਾ ਜ ਜਦੋਂ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ ਇਹ ਜਿਹੜਾ ਦੋਸ਼ੀ ਹੈ ਦੇਵੀ ਨਾਮ ਦਾ ਮੁੰਡਾ ਹੈ ਤੇ ਇਹਦੇ ਤੇ 25 ਪਰਚੇ ਦਰਜ ਨੇ ਪਿਛਲੇ ਆਲਮੋਸਟ 12 ਸਾਲਾਂ ਵਿੱਚ ਤੇ 12 ਸਾਲਾਂ ਵਿੱਚ 25 ਪਰਚੇ ਦਰਜ ਨੇ 20 ਪਰਚੇ ਇਹਨਾਂ ਚੋ ਚੋਰੀ ਦੇ ਨੇ ਤੇ ਪੰਜ ਪਰਚੇ ਪਰ ਚਾਰ ਪਰਚੇ ਨੇ ਪੰਜ ਪਰਚੇ ਨੇ ਐਨਡੀਪੀਐਸ ਤੇ ਸੋ ਇਹ ਪੁਰਾਣਾ ਚੋਰ ਹੈ ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਸੋ ਜਿਵੇਂ ਮੈਂ ਦੱਸਿਆ ਕਿ ਮਲਟੀਪਲ ਪਰਚੇ ਚੋਰੀ ਦੇ ਨੇ ਮਲਟੀਪਲ ਪਰਚੇ ਐਨਡੀਪੀਐਸ ਤੇ ਨੇ ਇਹਨੂੰ ਅਰੈਸਟ ਕੀਤਾ ਗਿਆ ਸੀ ਇਹਦੀ ਵਾਈਫ ਤੇ ਨਾਲ ਤੇ ਇਹਦੀ ਵਾਈਫ ਤੇ ਵੀ ਪੰਜ ਪਰਚੇ ਨੇ ਜਿਹੜਾ ਐਨਡੀਪੀਐਸ ਦਾ ਪਰਚਾ ਹੋਇਆ ਉਹਦੇ ਚ ਦੋਵੇਂ ਇਕੱਠੇ ਸੀਗੇ ਉਹਦੇ ਚ ਰਿਕਵਰੀ ਹੋਈ ਸੀ ਆਲਮੋਸਟ 1100 ਗੋਲੀਆਂ 1100 ਗੋਲੀਆਂ ਦੀ ਰਿਕਵਰੀ ਹੋਈ ਸੀ ਜਿਹੜਾ ਐਨਡੀਪੀਐਸ ਦਾ ਪਰਚਾ ਦਰਜ ਹੋਇਆ ਸੋ ਇੱਥੇ ਜਿਹੜਾ ਉਹ ਘਰ ਵਾਲਾ ਸੀਗਾ ਦੇਵੀ ਉਹਨੂੰ ਲੈ ਕੇ ਆਏ ਸੀ ਉਹਦੀ ਰਿਕਵਰੀ ਦੇ ਦੌਰਾਨ ਸਾਰਾ ਸਰ ਇਹ ਇਕੱਲਾ ਸੀਗਾ ਜੀ ਇਹਦੇ ਨਾਲ ਕੋਈ ਹੋਰ ਵੀ ਲੈ ਕੇ ਆਇਆ ਸੀ ਇਸੇ ਨਹੀਂ ਅੱਜ ਰਿਕਵਰੀ ਕਰਾਉਣ ਵਾਸਤੇ ਇਹਨੂੰ ਇਕੱਲੇ ਨੂੰ ਲੈ ਕੇ ਆਏ ਸੀ ਅਦਰਵਾਇਜ਼ ਜਿਹੜਾ オリジナル ਪਰਚਾ ਦਿੱਜੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ ਉਹਦੇ ਵਿੱਚ ਇਹ ਤੇ ਇਹਦੀ ਵਾਈਫ ਤੋਂ ਸਰ ਇਹ ਦੱਬੀ ਹੋਈ ਸੀ ਨਹੀਂ ਤੇ ਪਿਸਤੌਲ ਹਾਂ ਇੱਥੇ ਇਹਨੇ ਲਫਾਫੇ ਕਾਲੇ ਰੰਗ ਦੇ ਲਫਾਫੇ ਚ ਦੱਬੀ ਹੋਈ ਸੀ ਜਿਹੜਾ ਕਿ ਅੰਦਰ ਇੱਥੇ ਬਿਲਡਿੰਗ ਹੈਗੀ ਹੈ ਉਹਦੇ ਅੰਦਰ ਜਿਹੜਾ ਲੱਗਦਾ ਹੈ ਕਿ ਸਰ ਇਥੋਂ ਨਿਕਲ ਸਕਦਾ ਹੈਗਾ ਕਿਉਂਕਿ ਹਥਿਆਰ ਜੇਕਰ ਇਥੇ ਦੱਬਿਆ ਹੋਇਆ ਸੀ ਦੋ ਦਿਨਾਂ ਤੋਂ ਨਹੀਂ ਇਹ ਤਾਂ ਇਹਨੇ ਸਾਨੂੰ ਜਿਹੜਾ ਇਨਕਸ਼ਾਫ ਕੀਤਾ ਸੀ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਪੁੱਛਗਿੱਛ ਦੇ ਦੌਰਾਨ ਉਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ ਬਟ ਬਾਕੀ ਏਰੀਆ ਵੀ ਅਸੀਂ ਸਾਰਾ ਸਰਚ ਕਰਾਂਗੇ ਹੁਣੇ ਕਿ ਹੋਰ ਵੀ ਕੋਈ ਜੇ ਇਹੋ ਜਿਹੀ ਚੀਜ਼ ਇਹਨੇ ਦੱਬੀ ਹੋਈ ਹੈ ਤੇ ਉਹਦੀ ਵੀ ਰਿਕਵਰੀ ਕੀਤੀ ਜਾ ਸਕੇ ਤੇ ਜਿਹੜਾ ਹੋਰ ਵੀ ਇਹਦੀ ਪੁੱਛਗਿੱਛ ਕਰਾਂਗੇ ਕਿ ਹੋਰ ਵੀ ਕੋਈ ਵੈਪਨ ਵਗੈਰਾ ਜਾਂ ਕੋਈ ਜਿਵੇਂ ਮੈਂ ਦੱਸਿਆ ਕਿ 1100 ਕੁੜੀਆਂ ਦਾ ਪਰਚਾ ਪਹਿਲਾਂ ਦਰਜ ਹੋਇਆ ਸੋ ਕੋਈ ਇਹੋ ਜਿਹਾ ਨਸ਼ੀਲਾ ਪਦਾਰਥ ਹੋਰ ਵੀ ਇਹਦੇ ਪੋਜੀਸ਼ਨ ਚ ਹੋਵੇ ਜਾਂ ਕਿਧਰੇ ਇਹਨੇ ਰੱਖਿਆ ਹੋਵੇ ਉਹ ਵੀ ਰਿਕਵਰ ਕਰਾ ਸਰ ਇਹ ਕਿਹੜੀ ਥਾਂ ਹੈ ਜੀ ਕਿੱਥੇ ਇਹ ਦੱਬਿਆ ਹੋਇਆ ਚ ਕੀ ਲੱਗਦਾ ਕਿਹੜਾ ਇਹ ਜੀ ਇਹ ਕਿਹਦੀ ਜਗ੍ਹਾ ਹੈ ਸਰ ਬਿਲਕੁਲ ਦੇ ਬੇਵਾਦ ਇਹ ਕੁਆਟਰ ਨੇ ਬਿਜਲੀ ਬੋਰਡ ਦੇ ਸੋ ਇੱਥੇ ਕੋਈ ਰਹਿੰਦਾ ਨਹੀਂ ਬੇਵਾਦ ਕੁਆਟਰ ਨੇ ਸੋ ਇੱਥੋਂ ਰਿਕਵਰੀ ਹੋਈ ਹੈ ਸਰ ਇਸ ਤੋਂ ਕੋਈ ਮੁਸਤੈਦੀ ਵੀ ਤੁਸੀਂ ਵਧਾਉਣ ਲੱਗੇ ਹੋ ਇਸ ਇਲਾਕੇ ਦੀ ਕਿਉਂਕਿ ਇਹ ਬਹੁਤ ਹੰਸਾਨ ਏਰੀਆ ਜਿਹੜਾ ਵੇਖਿਆ ਜਾ ਰਿਹਾ ਹੈ ਔਰ ਅਕਸਰ ਵੀ ਲੁੱਟ ਕੋ ਫਾਦੀ ਕਟਨਾ ਵਿਸਥਾਂ ਦੇ ਉੱਪਰ ਹੁੰਦੀ ਹੈ ਨਹੀਂ ਇਸੇ ਕਰਕੇ ਉਹਨੇ ਦੇਖ ਕੇ ਕਿ ਇੱਥੇ ਜਿਹੜੇ ਬੇਆਬਾਦ ਕੋਟਰ ਨੇ ਕੋਈ ਬੰਦਾ ਨਹੀਂ ਆਉਂਦਾ ਇਸ ਕਰਕੇ ਇੱਥੇ ਦੱਬਿਆ ਸੀਗਾ ਸੋ ਜਿਵੇਂ ਮੈਂ ਦੱਸਿਆ ਕਿ ਉਹਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ ਬਟ ਅਦਰਵਾਈਜ਼ ਸਾਡੀ ਇੱਥੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ ਬਟ ਕਈ ਵਾਰੀ ਬੰਦਾ ਟਾਈਮ ਬਏ ਟਾਈਮ ਆ ਕੇ ਇੱਥੇ ਲੱਗਦਾ ਹੈ ਕਿ ਉਹ ਦੱਬ ਗਿਆ ਸੀਗਾ ਆ ਕੇ ਲਿਫਾਫੇ ਦੇ ਵਿੱਚ ਜਿਵੇਂ ਅੰਦਰ ਬੜਾ ਕਲੀਅਰ ਹੈ ਕਿ ਕਾਲੇ ਰੰਗ ਦੇ ਲਿਫਾਫੇ ਵਿੱਚ ਦੱਬ ਕੇ ਗਿਆ ਸੀ ਸੋ ਬੜਾ ਕਨਸੀਲਡ ਤਰੀਕੇ ਨਾਲ ਇੱਥੇ ਲਿਆਇਆ ਹੋਇਆ